Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਖਿਚੜੀ। ਖਿਚੜੀ ਬਣਾਵਾਂਗੇ ਜੀ ਆਪਾਂ ਮੂੰਗ ਦਾਲ ਦੀ। ਬਹੁਤ ਹੀ ਵਧੀਆ ਖਿਚੜੀ ਬਣਦੀ ਹੈ ਮੂੰਗ ਦਾਲ ਦੀ। ਤੁਸੀਂ ਛੋਲਿਆਂ ਦੀ ਦਾਲ ਦੀ ਜਾਂ ਹੋਰ ਕਈ ਤਰ੍ਹਾਂ ਦੀਆਂ ਖਿਚੜੀਆਂ ਤੇ ਬਣਾ ਕੇ ਖਾਧੀਆਂ ਹੋਣਗੀਆਂ, ਪਰ ਆਪਾਂ ਬਣਾਵਾਂਗੇ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ Moong dal khichdi। ਤੇ Moong dal khichdi ਬਣਾਉਣ ਵਾਸਤੇ ਆਪਾਂ ਜੋ ਜੋ ਸਮਾਨ ਲਿਆ ਉਹ ਤੁਹਾਨੂੰ ਆਪਾਂ ਇੱਕ ਵਾਰੀ ਦੱਸ ਦਿੰਦੇ ਹਾਂ। Moong dal khichdi ਬਣਾਉਣ ਵਾਸਤੇ ਇੱਕ ਕੌਲੀ ਮੈਂ ਮੂੰਗੀ ਦੀ ਦਾਲ ਲਈ ਹੈ। ਮੂੰਗੀ ਦੀ ਦਾਲ ਆਪਾਂ ਧੋਤੀ ਦਾਲ ਬਿਨਾਂ ਛਿਲਕਿਆਂ ਵਾਲੀ ਲਈ ਆ, ਬਰੀਕ ਦਾਲ। ਤੇ ਨਾਲ ਹੀ ਇੱਥੇ ਇੱਕ ਗਲਾਸ ਆਪਾਂ ਚੌਲਾਂ ਦੇ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਚੌਲਾਂ ਨੂੰ ਤੇ ਦਾਲ ਨੂੰ ਇੱਕ ਭਾਂਡੇ ਵਿੱਚ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਧੋ ਲੈਂਦੇ ਆ। ਚੀਜ਼ਾਂ ਨੂੰ ਇਕੱਠੀਆਂ ਨੂੰ ਆਪਾਂ ਪਾ ਕੇ ਧੋ ਲਾਂਗੇ। ਤੇ ਦਾਲ ਨੂੰ ਆਪਾਂ ਤੇ ਦਾਲ ਤੇ ਚੌਲਾਂ ਨੂੰ ਆਪਾਂ ਤਿੰਨ ਚਾਰ ਪਾਣੀ ਚੰਗੀ ਤਰੀਕੇ ਨਾਲ ਧੋ ਲਾਂਗੇ ਉਦੋਂ ਤੱਕ ਜਦੋਂ ਤੱਕ ਇਹਨਾਂ ਦਾ ਸਟਾਰਚ ਨਹੀਂ ਨਿਕਲਦਾ। ਮਲ ਮਲ ਕੇ ਧੋ ਲਾਂਗੇ। ਤੇ ਤੜਕਾ ਲਾਉਣ ਤੋਂ ਪਹਿਲਾਂ ਦਾਲ ਨੂੰ ਤੁਸੀਂ ਦਸ ਪੰਦਰਾਂ ਮਿੰਟ ਦਾਲ ਨੂੰ ਤੇ ਚੌਲ ਨੂੰ ਤੁਸੀਂ ਭਿਓ ਕੇ ਰੱਖ ਸਕਦੇ ਹੋ। ਦਾਲ ਨੂੰ ਤੇ ਚੌਲਾਂ ਨੂੰ ਆਪਾਂ ਚੰਗੀ ਤਰੀਕੇ ਨਾਲ ਤਿੰਨ ਚਾਰ ਪਾਣੀ ਧੋ ਲਿਆ ਤੇ ਇਹਨਾਂ ਨੂੰ ਹੁਣ ਰੱਖਦੇ ਹਾਂ ਜੀ ਦਸ ਪੰਦਰਾਂ ਮਿੰਟ ਵਾਸਤੇ ਰੈਸਟ ਤੇ। ਇਹਨੂੰ ਰੱਖਦੇ ਹਾਂ ਇੱਕ ਸਾਈਡ ਤੇ। ਤੇ ਖਿਚੜੀ ਨੂੰ ਤੜਕਾ ਲਾਉਣ ਵਾਸਤੇ ਮੈਂ ਇੱਥੇ ਲਏ ਨੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ। ਇਹਨਾਂ ਨੂੰ ਆਪਾਂ ਲੰਬੇ ਪੀਸਾਂ ਵਿੱਚ ਕੱਟ ਕੇ ਕਰ ਲਿਆ ਤਿਆਰ। ਤੇ ਨਾਲ ਹੀ ਇੱਥੇ ਲਿਆ ਇੱਕ ਟਮਾਟਰ ਤੇ ਚਾਰ ਲਈਆਂ ਨੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਆਪਾਂ ਲੰਮ ਕੱਟ ਮਾਰ ਕੇ ਥੋੜ੍ਹੇ ਲੰਬੇ ਪੀਸਾਂ ਵਿੱਚ ਕੱਟੀਆਂ, ਤੁਸੀਂ ਬਰੀਕ ਵੀ ਕੱਟ ਸਕਦੇ ਹੋ, ਜਿਸ ਤਰ੍ਹਾਂ ਤੁਹਾਡੀ ਮਰਜ਼ੀ ਤੁਸੀਂ ਲੈ ਸਕਦੇ ਹੋ। ਤੇ ਪਿਆਜ਼ਾਂ ਨੂੰ ਆਪਾਂ ਕੱਟ ਕੇ ਰੱਖ ਲਿਆ ਸੀ ਪਹਿਲਾਂ। ਤੇ ਹੁਣ ਜਿਹੜੇ ਇਹਨਾਂ ਦੇ ਪੀਸ ਆਪਾਂ ਕੀਤੇ ਨੇ, ਪਿਆਜ਼ ਕੱਟੇ ਨੇ, ਇਹਨਾਂ ਦੇ ਲੱਛਿਆਂ ਨੂੰ ਨਾ ਆਪਾਂ ਇਸ ਤਰ੍ਹਾਂ ਤਿਆਰ ਕਰ ਦਾਂਗੇ। ਤੇ ਇਹਦੇ ਨਾਲ ਜਿਹੜੇ ਪਿਆਜ਼ ਛੇਤੀ ਭੁੱਜ ਜਾਂਦੇ ਨੇ ਤੇ ਖਿਚੜੀ ਵਿੱਚ ਦੇਖਣ 'ਚ ਵੀ ਵਧੀਆ ਲੱਗਦੇ ਨੇ। ਆਪਾਂ ਬਣਾਵਾਂਗੇ ਜੀ ਖਿਚੜੀ ਤੇਲ ਦੀ। ਤੁਸੀਂ ਘਿਓ, ਰਿਫਾਈਂਡ, ਦੇਸੀ ਘਿਓ ਕੁਛ ਵੀ ਪਾ ਸਕਦੇ ਹੋ। ਤੇ ਦੋ ਕੜਛੀਆਂ ਦੇ ਕਰੀਬ ਆਪਾਂ ਤੇਲ ਨੂੰ ਲੈ ਲਿਆ ਤੇ ਹੁਣ ਇਹਨੂੰ ਕਰ ਲੈਂਦੇ ਹਾਂ ਚੰਗੀ ਤਰੀਕੇ ਨਾਲ ਗਰਮ। ਤੁਸੀਂ ਖਿਚੜੀ ਚਾਹੋ ਤੇ ਕੁੱਕਰ ਵਿੱਚ ਵੀ ਬਣਾ ਸਕਦੇ ਹੋ, ਪਰ ਜਿਹੜੇ ਘੱਟ ਸੇਕ ਦੇ ਉੱਤੇ ਕੜਾਹੀ ਦੇ ਵਿੱਚ ਖਿਚੜੀ ਬਣਾਈ ਦੀ ਆ, ਬਹੁਤ ਜ਼ਿਆਦਾ ਸਵਾਦ ਬਣਦੀ ਆ। ਤੇ ਹੁਣ ਇਹਨੂੰ ਤੇਲ ਨੂੰ ਚੰਗੀ ਤਰੀਕੇ ਨਾਲ ਗਰਮ ਕਰ ਲੈਂਦੇ ਹਾਂ। ਤੇਲ ਹੋ ਗਿਆ ਗਰਮ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਇੱਕ ਚਮਚ ਆਪਾਂ ਜੀਰੇ ਦਾ। ਤੇ ਜੀਰੇ ਨੂੰ ਚੰਗੀ ਤਰ੍ਹਾਂ ਤੜਕਾ ਲੈਂਦੇ ਹਾਂ। ਇਹ ਜੀਰੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਕਿਉਂਕਿ ਇਸ ਖਿਚੜੀ ਦੇ ਵਿੱਚ ਜੀਰੇ ਦਾ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ। ਤੇ ਹੁਣ ਆਪਾਂ ਪਿਆਜ਼ਾਂ ਨੂੰ ਪਾ ਲੈਂਦੇ ਹਾਂ। ਤੇ ਨਾਲ ਹੀ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ। ਪਿਆਜ਼ਾਂ ਨੂੰ ਆਪਾਂ ਗੋਲਡਨ ਬਰਾਊਨ ਕਰਾਂਗੇ, ਚੰਗੀ ਤਰੀਕੇ ਨਾਲ ਭੁੰਨਾਂਗੇ ਇਹਨਾਂ ਨੂੰ। ਪਿਆਜ਼ ਆਪਾਂ ਭੁੰਨ ਲਏ ਨੇ ਤੇ ਥੋੜੇ ਜਿਹੇ ਪਿਆਜ਼ ਆਪਾਂ ਕੱਢ ਕੇ ਸਾਈਡ ਤੇ ਰੱਖਾਂਗੇ ਜੀ ਬਾਅਦ ਵਿੱਚ ਵਰਤਣ ਵਾਸਤੇ। ਤੇ ਨਾਲ ਹੀ ਹੁਣ ਇੱਥੇ ਪਾ ਦਾਂਗੇ ਆਪਾਂ ਟਮਾਟਰ।
ਅਨੁਸਾਰ ਆਪਾਂ ਇੱਕ ਚਮਚ ਲੂਣ ਦਾ ਪਾ ਦਾਂਗੇ ਤੇ ਤੁਹਾਨੂੰ ਲੋੜ ਮੁਤਾਬਕ ਤੁਸੀਂ ਆਪਣੇ ਪਾ ਸਕਦੇ ਹੋ। ਤੇ ਅੱਧਾ ਚਮਚ ਪਾਵਾਂਗੇ ਆਪਾਂ ਇੱਥੇ ਲਾਲ ਮਿਰਚ, ਕਿਉਂਕਿ ਆਪਾਂ ਚਾਰ ਹਰੀਆਂ ਮਿਰਚਾਂ ਪਾਈਆਂ ਨੇ। ਜੇ ਤੁਸੀਂ ਤੁਹਾਨੂੰ ਖਿਚੜੀ ਸਪਾਈਸੀ ਪਸੰਦ ਹੈ ਤਾਂ ਤੁਸੀਂ ਮਿਰਚ ਵਧਾ ਘਟਾ ਸਕਦੇ ਹੋ। ਬਸ ਆਪਾਂ ਹੋਰ ਕੋਈ ਮਸਾਲਾ ਨਹੀਂ ਪਾਉਣਾ, ਸਿੰਪਲ ਜਿਹੇ ਤਰੀਕੇ ਨਾਲ ਆਪਾਂ ਬਹੁਤ ਹੀ ਘੱਟ ਸਮਾਨ ਦੇ ਵਿੱਚ ਮਸਾਲਿਆਂ ਨੂੰ ਪਾ ਕੇ ਤੇ ਖਿਚੜੀ ਨੂੰ ਬਣਾ ਕੇ ਤਿਆਰ ਕਰਾਂਗੇ। ਤੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਨਰਮ ਕਰ ਲੈਂਦੇ ਹਾਂ ਹੁਣ। ਪਿਆਜ਼ ਤੇ ਟਮਾਟਰ ਨੂੰ ਆਪਾਂ ਚੰਗੀ ਤਰੀਕੇ ਨਾਲ ਭੁੰਨ ਲਿਆ ਤੇ ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਚੌਲਾਂ ਨੂੰ। ਇਹਨਾਂ ਨੂੰ ਭੁੰਨ ਲੈਂਦੇ ਹਾਂ। ਦੋ ਕੁ ਮਿੰਟ ਆਪਾਂ ਚੌਲ ਤੇ ਖਿਚੜੀ ਦਾਲ ਜਿਹੜੀ ਪਾਈ ਆ ਮਸਾਲੇ ਵਿੱਚ, ਇਹਨਾਂ ਨੂੰ ਭੁੰਨ ਲਾਂਗੇ, ਜਿਹੜਾ ਕਿ ਇਹਨਾਂ ਇਹਨਾਂ ਦੇ ਵਿੱਚ ਜਿਹੜਾ ਥੋੜਾ ਜਿਹਾ ਪਾਣੀ ਆ ਉਹ ਸੁਕਾ ਲਾਂਗੇ। ਚੌਲ ਤੇ ਦਾਲ ਆਪਾਂ ਚੰਗੀ ਤਰੀਕੇ ਨਾਲ ਭੁੰਨ ਲਏ ਨੇ ਮਸਾਲੇ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਮਿਣ ਕੇ ਪਾਣੀ। ਇੱਕ ਗਲਾਸ ਚੌਲਾਂ ਦਾ ਤੇ ਇੱਕ ਗਲਾਸ ਹੀ ਆਪਣਾ ਇੱਕ ਕੌਲੀ ਦਾਲ ਦੀ ਸੀ, ਤੇ ਇਹਦੇ ਵਿੱਚ ਆਪਾਂ ਚਾਰ ਗਲਾਸ ਪਾਣੀ ਦੇ ਪਾਵਾਂਗੇ। ਤੇ ਹੁਣ ਇਹਨੂੰ ਕਰ ਦਿੰਦੇ ਹਾਂ ਜੀ ਚੰਗੀ ਤਰ੍ਹਾਂ ਮਿਕਸ ਤੇ ਢੱਕ ਕੇ ਆਪਾਂ ਖਿਚੜੀ ਨੂੰ ਤਿਆਰ ਕਰਾਂਗੇ। ਸੇਕਾ ਆਪਾਂ ਇੱਥੇ ਜ਼ਿਆਦਾ ਨਹੀਂ ਰੱਖਣਾ, ਸੇਕਾ ਆਪਾਂ ਘੱਟ ਰੱਖਾਂਗੇ, ਕਿਉਂਕਿ ਸੇਕਾ ਤੇਜ਼ ਦੇ ਉੱਤੇ ਨਾ ਖਿਚੜੀ ਜਿਹੜੀ ਕੱਚੀ ਰਹਿ ਜਾਂਦੀ ਹੈ, ਪਾਣੀ ਜਿਹੜਾ ਇਹਦਾ ਛੇਤੀ ਸੁੱਕ ਜਾਂਦਾ। ਘੱਟ ਸੇਕ ਦੇ ਉੱਤੇ ਖਿਚੜੀ ਨੂੰ ਬਣਾ ਕੇ ਆਪਾਂ ਤਿਆਰ ਕਰਾਂਗੇ। ਤੁਸੀਂ ਚਾਹੋ ਤਾਂ ਇੱਥੇ ਹਲਦੀ ਵੀ ਪਾ ਸਕਦੇ ਹੋ, ਪਰ ਅੱਜ ਆਪਾਂ ਜਿਹੜੀ ਖਿਚੜੀ ਬਣਾਉਣੀ ਆ ਇਹ ਬਿਨਾਂ ਹਲਦੀ ਤੋਂ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ। ਹੋ ਜੇ ਹੋ ਗਏ ਨੇ ਆਪਣੀ ਖਿਚੜੀ ਨੂੰ ਰਿੱਝਦੇ, ਤੇ ਹੁਣ ਆਪਾਂ ਇਹਨੂੰ ਇੱਕ ਵਾਰ ਚੈੱਕ ਕਰ ਲੈਂਦੇ ਆ। ਬਿਲਕੁਲ ਆਪਾਂ ਘੱਟ ਸੇਕ ਦੇ ਉੱਤੇ ਆਪਾਂ ਖਿਚੜੀ ਬਣਾਉਂਦੇ ਆ। ਤਾਂ ਦੇਖੋ, ਤੁਸੀਂ ਦੇਖ ਸਕਦੇ ਹੋ ਖਿਚੜੀ ਆਪਣੀ ਬਣਨੀ ਸਟਾਰਟ ਹੋ ਗਈ ਆ।
ਪੰਜ ਕੁ ਮਿੰਟ ਆਪਾਂ ਹੋਰ ਲੱਗਣੇ ਨੇ। ਖਿਚੜੀ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਖਿਚੜੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ ਤੇ ਥੋੜਾ ਬਹੁਤਾ ਜਿਹੜਾ ਵੀ ਪਾਣੀ ਹੋਇਆ ਉਹ ਹੁਣ ਅੱਗੇ ਸੇਕ ਲੱਗਣ ਨਾਲ ਸਾਰਾ ਨਿਕਲ ਸੁੱਕ ਜਾਣਾ ਤੇ ਬਣ ਕੇ ਵੀ ਬਹੁਤ ਵਧੀਆ ਤਿਆਰ ਹੋਈ ਹੈ ਖਿਚੜੀ। ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਖਿਚੜੀ ਨੂੰ। ਤੇ ਹੁਣ ਆਪਾਂ ਇਹਨੂੰ ਪਲੇਟ 'ਚ ਪਾ ਕੇ ਕਰਦੇ ਹਾਂ ਜੀ ਸਰਵ। ਤੇ ਲਓ ਜੀ, ਆਪਣੀ ਖਿਚੜੀ ਬਣ ਕੇ ਹੋ ਗਈ ਜੀ ਬਿਲਕੁਲ ਤਿਆਰ। ਬਹੁਤ ਹੀ ਵਧੀਆ ਡਰਾਈ ਖਿਚੜੀ ਆਪਣੀ ਬਣੀ, Moong dal khichdi. ਤੁਸੀਂ ਇਹਨੂੰ ਦਹੀਂ ਨਾਲ ਖਾਓ, ਚਾਹੇ ਕਿਸੇ ਹੋਰ ਚਟਨੀ ਚਟਨੀ ਦੇ ਨਾਲ ਵੀ, ਕਿਸੇ ਨਾਲ ਵੀ ਤੁਸੀਂ ਖਿਚੜੀ ਨੂੰ ਖਾ ਸਕਦੇ ਹੋ। ਖਾਣ ਵਿੱਚ ਬਹੁਤ ਸਵਾਦ ਬਣੀ ਹੈ। ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਜਿਹੜੇ ਫਰਾਈ ਕੀਤੇ ਹੋਏ ਥੋੜੇ ਜਿਹੇ ਰੱਖੇ ਸੀ ਪਿਆਜ਼, ਆਪਾਂ ਇਹਨਾਂ ਨੂੰ ਵੀ ਉੱਪਰ ਪਾ ਦਾਂਗੇ। ਤੁਸੀਂ ਚਾਹੋ ਤੇ ਹੋਰ ਵੀ ਜ਼ਿਆਦਾ ਵੀ ਤੁਸੀਂ ਜਿਹੜੇ ਪਿਆਜ਼ ਨੇ ਫਰਾਈ ਕਰਕੇ ਤੁਸੀਂ ਸਾਈਡ ਤੇ ਰੱਖ ਸਕਦੇ ਹੋ, ਵਿੱਚ ਮਿਕਸ ਕਰਕੇ ਖਾਓ ਤੇ ਬਹੁਤ ਸਵਾਦ ਲੱਗਦੇ ਨੇ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਸਬਸਕ੍ਰਾਈਬ ਵੀ ਚੈਨਲ ਨੂੰ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।